ਕਿੱਥੇ ਜਾਣੀ?
ਠੀਕ ਹੈ ਸਾਹਿਬ, ਠੀਕ ਹੈ। ਨਿੱਕੀ ਜਾਓ ਨਾਲ ਨਾਲ ਆ ਜਾਓ।
ਬਾਪੂ ਜੀ ਆਪਣੇ ਵਿੱਚ ਪਹੁੰਚ ਚੁੱਕੇ ਨੇ। ਸੋ ਅਸੀਂ ਜਿਨ੍ਹਾਂ ਦੀ ਇੰਤਜ਼ਾਰ ਕਰਦੇ ਸੀ, ਉਹ ਆ ਚੁੱਕੇ ਨੇ। ਉਹਨਾਂ ਨਾਲ ਸਾਰੀਆਂ ਗੱਲਾਂ ਜਿਹੜੀਆਂ ਨੇ, ਉਹ ਅੱਜ ਆਪਾਂ ਸਟੇਜ ਤੇ ਚਾਹੇ ਤੁਸੀਂ ਕੋਈ ਉਹ ਸਵਾਲ ਕਰਿਓ, ਆਪਾਂ ਬਾਪੂ ਜੀ ਨਾਲ ਸਾਰੀਆਂ ਗੱਲਾਂ ਕਰਾਂਗੇ।
ਮਿਲ ਲਓ ਇੱਕ ਵਾਰੀ।
ਬੋਲੇ ਸੋ ਨਿਹਾਲ। ਖਾਲਸਾ ਵਾਹਿਗੁਰੂ। ਸਾਰੀ ਸੰਗਤ ਨੂੰ ਬੇਨਤੀ ਹੈ ਜੀ, ਸੁਸ਼ੋਭਿਤ ਹੋ ਜਾਓ।
ਅੱਛਾ, ਤਾਂ ਇਹਨੂੰ ਕਰ ਰਹੇ ਸੀ।
ਹੂੰ।
ਹੁਣ ਕਰੋ।
ਨਾ ਨਾ, ਉੱਪਰ ਤੇ ਇੱਧਰ ਨੂੰ ਕਰਨਾ।
ਠੀਕ ਹੈ।
ਹਾਂ, ਉੱਪਰ ਤੱਕ ਮੈਂ ਹੋਰ ਉੱਪਰ ਨੂੰ ਚੱਕਣਾ। ਸਿੱਧੇ ਕਿਸ ਤਰ੍ਹਾਂ ਹੀ ਮੀਟਿੰਗ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਅਕਾਲੀ ਦਲ ਵਾਰਸ ਪੰਜਾਬ ਅਕਾਲੀ ਦਲ ਆ, ਉਹਦੇ ਜਿਹੜੇ ਵਿਸਥਾਰ ਨੂੰ ਉਹਨੂੰ ਅੱਗੇ ਵਧਾਉਂਦਿਆਂ ਹੋਇਆਂ, ਜਿੱਦਾਂ ਅੱਜ ਸਾਡੇ ਡਿੱਕੀ ਸਾਹਿਬ ਹੋਣਾਂ ਨੇ ਸਾਨੂੰ ਸੱਦਾ ਦਿੱਤਾ ਸੀ ਕਿ ਅਸੀਂ ਤੁਹਾਡੇ ਅਕਾਲੀ ਦਲ ਦੀਆਂ ਜਿਹੜੀਆਂ ਪਾਲਿਸੀਆਂ, ਨੀਤੀਆਂ ਨਾਲ ਸਹਿਮਤ ਹਾਂ, ਜੋ ਪੰਜਾਬ ਚੋਂ ਨਸ਼ਾਖੋਰੀ ਜੋ ਬੜੀ ਵੱਡੇ ਪੱਧਰ ਤੇ ਚੱਲ ਰਹੀ, ਨੂੰ ਖਤਮ ਕਰਨ ਵਾਸਤੇ ਜੋ ਅਕਾਲੀ ਦਲ ਵਾਰਸ ਪੰਜਾਬ ਕੰਮ ਕਰ ਰਿਹਾ, ਅਸੀਂ ਵੀ ਨਾਲ ਤੁਹਾਡੇ ਚੱਲਣਾ ਚਾਹੁੰਦੇ ਹਾਂ ਤੇ ਅਸੀਂ ਇਹਨਾਂ ਨੂੰ ਆਪਣੀ ਪਾਰਟੀ 'ਚ ਅ, ਨਾਲ ਜੋੜਨ ਵਾਸਤੇ ਇੱਥੇ ਪਹੁੰਚੇ ਹਾਂ। ਤੇ ਇਹਨਾਂ ਦੀ ਹੋਰ ਜਿਹੜੀ ਸਾਡੀ ਸਮੁੱਚੀ ਜਿਹੜੀ ਪਹਿਲਾਂ ਦੀ ਟੀਮ ਇੱਥੇ ਕੰਮ ਕਰ ਰਹੀ ਆ, ਤੇ ਉਹਨਾਂ ਦੇ ਸਹਿਯੋਗ ਨਾਲ ਇਹਨਾਂ ਇਹ ਜਦੋਂ ਇਹਨਾਂ ਦੇ ਨਾਲ ਇਹ ਨਾਲ ਆ ਜਾਣਗੇ, ਤੇ ਅਸੀਂ ਹੋਰ ਵੀ ਵੱਡੇ ਪੱਧਰ ਤੇ ਸੰਗਰੂਰ ਦੇ ਲੋਕਾਂ ਨੂੰ ਜਿਹੜਾ ਆਪਣੇ ਨਾਲ ਜੋੜ ਕੇ ਅਕਾਲੀ ਦਲ ਵਾਰਸ ਪੰਜਾਬ ਜਿਹੜੀ ਆ, ਇਹ ਪਾਰਟੀ ਨੂੰ ਵੱਡਾ ਕਰਨਗੇ।
ਦੋ ਹਜ਼ਾਰ ਸਤਾਈ ਦੀ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਪਾਰਟੀ ਦੀ ਤਿਆਰੀ ਹੈ?
ਇਹ ਠੀਕ ਹੈ ਕਿ ਇਸੇ ਤਰ੍ਹਾਂ ਹੀ ਪਾਰਟੀ ਦਾ ਵਿਸਥਾਰ ਕਰ ਰਹੇ ਹਾਂ। ਦੋ ਹਜ਼ਾਰ ਸਤਾਈ ਦੀਆਂ ਚੋਣਾਂ ਅਸੀਂ ਵੱਡੇ ਪ- ਪੱਧਰ ਤੇ ਲੜਾਂਗੇ ਤੇ ਇਸ ਕਰਕੇ ਅਸੀਂ ਸਾਰੇ ਪੰਜਾਬ 'ਚ ਸਾਰੀ ਜਗ੍ਹਾ ਤੇ ਸਾਡੇ ਤਕਰੀਬਨ ਸਾਰਿਆਂ ਜ਼ਿਲ੍ਹਿਆਂ 'ਚ ਸਾਡੀਆਂ ਇਕਾਈਆਂ ਬਣ ਚੁੱਕੀਆਂ। ਉਹ ਤੋਂ ਅੱਗੇ ਬਹੁਤ ਸਿਰਦ ਲੋਕ ਸਾਡੇ ਨਾਲ ਜੁੜਨ ਵਾਸਤੇ ਆ ਰਹੇ ਆ ਤੇ ਇਹਦੇ ਨਾਲ ਸਾਨੂੰ ਲੱਗਦਾ ਕਿ ਅਸੀਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਇਹ ਮੋਰਚਾ ਫਤਿਹ ਹੋਊਗਾ।
ਸਾਰੀਆਂ ਸੀਟਾਂ ਤੇ ਲੜੋਗੇ ਜੀ ਪੂਰੇ ਪੰਜਾਬ ਦੇ ਵਿੱਚ?
ਹਾਂਜੀ, ਅਸੀਂ ਤੇ ਸਾਰੀਆਂ ਸੀਟਾਂ ਤੇ ਲੜਾਂਗੇ ਜੀ। ਸਾਰੀਆਂ ਸੀਟਾਂ ਤੇ ਜਿਹੜੇ ਜਿੱਥੇ ਜਿੱਥੇ ਵੀ ਕੋਈ ਕਮਿਊਨਿਟੀ ਦਾ ਵੱਧ ਬੋਲਬਾਲਾ ਵਾ, ਉੱਥੇ ਉਹਨਾਂ ਉਹਨਾਂ ਲੋਕਾਂ ਨੂੰ ਟਿਕਟਾਂ ਦਿੱਤੀਆਂ ਜਾਣਗੀਆਂ। ਅਸੀਂ ਸਾਰੀ ਜਗ੍ਹਾ ਤੇ ਲੜਾਂਗੇ।
ਕਿਸੇ ਪਾਰਟੀ ਨਾਲ ਸਮਝੌਤਾ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ? ਕਿਉਂਕਿ ਪਹਿਲੀ ਵਾਰ ਚੋਣ ਲੜਨੀ ਹੈ, ਉਸ ਚੀਜ਼ ਨੂੰ ਲੈ ਕੇ ਕੀ ਇੰਨੀ ਤਿਆਰੀਆਂ ਹੈਗੀਆਂ ਨੇ ਕਿ ਇਕੱਲੇ?
ਨਹੀਂ, ਅਜੇ ਅਸੀਂ ਆਪਣੀ ਪਾਰਟੀ ਨੂੰ ਤਕੜਾ ਕਰ ਰਹੇ ਹਾਂ, ਲੇਕਿਨ ਉਹ ਸਤਾਈ ਦੇ ਨੇੜੇ ਜਾ ਕੇ ਕੋਈ ਇਹ ਚੀਜ਼ ਵੀ ਵਿਚਾਰੀ ਜਾ ਸਕਦੀ ਹੈ ਕਿ ਜੇ ਸਾਨੂੰ ਕੋਈ ਇਸ ਲੋੜ ਮਹਿਸੂਸ ਕਰਦੇ ਹੋਈਏ ਕਿ ਪੰਜਾਬ ਦੇ ਹਿੱਤਾਂ ਨੂੰ ਮੁੱਖ ਰੱਖਦੇ ਹੋਏ ਜੇ ਕਿਸੇ ਪਾਰਟੀ ਨਾਲ ਸਾਨੂੰ ਜੁੜਨ ਦਾ ਮ- ਜੋੜ ਤੋੜ ਕਰਨਾ ਪੈਂਦਾ ਤਾਂ ਅਸੀਂ ਜ਼ਰੂਰ ਕਰਾਂਗੇ। ਤੇ ਜੇ ਸਾਨੂੰ ਉਮੀਦ ਹੈ ਕਿ ਅਸੀਂ ਆਪਣੇ ਤੌਰ ਤੇ ਵੀ ਉਦੋਂ ਤੱਕ ਅਸੀਂ ਮਿਹਨਤ ਕਰੀਏ ਤੇ ਕਾਫੀ ਲੋਕਾਂ 'ਚ ਬੜਾ ਵੱਡਾ ਉਤਸ਼ਾਹ ਵਾ, ਸ਼ਾਇਦ ਅਸੀਂ ਆਪਣੇ ਬਲਬੂਤੇ ਤੇ ਵੀ ਲੜਾਂਗੇ।
ਕੀ ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲ ਵੀ ਸਮਝੌਤਾ ਹੋ ਸਕਦਾ ਜਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ, ਜਾਂ ਜਿਹੜੀ ਨਵੀਂ ਸ- ਸੰਯੁਕਤ ਅਕਾਲੀ ਦਲ ਬਣਾਈ ਗਈ, ਕਿਹਦੇ ਕਿਹੜੀ ਪਾਰਟੀ ਨਾਲ ਸਮਝਦੇ ਹੋ ਕਿ ਸਮਝੌਤਾ ਹੋ ਸਕਦਾ?
ਮੇਰਾ ਖਿਆਲ ਹੈ ਕਿ ਜਿਹੜੀ ਇਹ ਸ਼੍ਰੋਮਣੀ ਅਕਾਲੀ ਦਲ ਬਾਦਲ ਸਾਹਿਬ ਦੇ ਪਾਰਟੀ ਆ, ਉਹਨੇ ਤੇ ਪੰਜਾਬ ਦਾ ਸਾਰਾ ਕੁਛ ਜੋ ਪੰਜਾਬ ਦੇ ਜਿਹੜੇ ਹਾਲਾਤ ਹੈ ਇੱਥੇ ਪਹੁੰਚਾਉਣ ਵਾਸਤੇ ਉਹਨਾਂ ਦਾ ਬਹੁਤ ਵੱਡਾ ਜਿਹੜਾ ਉਹਨਾਂ ਨੇ ਪੰਜਾਬ ਦੇ ਹਿੱਤਾਂ ਦੀ ਪਹਿਰੇਦਾਰੀ ਨਹੀਂ ਕੀਤੀ, ਆਪਣੇ ਨਿੱਜੀ ਹਿੱਤਾਂ ਵਾਸਤੇ ਸਭ ਕੁਛ ਹੋਇਆ। ਇਸ ਕਰਕੇ ਉਹਨਾਂ ਨਾਲ ਤੇ ਜਾਣ ਦਾ ਨਹੀਂ ਹੋ ਸਕਦਾ ਕਦੇ ਵੀ, ਬਾਕੀ ਧਿਰਾਂ ਨਾਲ ਵਿਚਾਰਿਆ ਜਾ ਸਕਦਾ।
ਕੀ ਜਿਵੇਂ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਹੈ, ਕੀ ਇਹਦੇ ਨਾਲ ਵੀ ਕੋਈ ਸਮਝੌਤਾ ਹੋ- ਦੀ ਕੋਈ ਉਮੀਦ ਰੱਖ ਹੋ ਸਕਦੀ?
ਇਹ ਤਾਂ ਦੇਖੋ ਜੀ, ਇਸ ਇਸ ਪਾਰਟੀ ਨੇ ਤਾਂ ਪੰਜਾਬ ਦਾ ਪੂਰਾ ਸੱਤਿਆਨਾਸ਼ ਕਰ ਦਿੱਤਾ ਤੇ ਇਹਨਾਂ ਨਾਲ ਇਹਨਾਂ ਤੋਂ ਤਾਂ ਪੰਜਾਬ ਦੇ ਲੋਕ ਪਿੱਛਾ ਛੁਡਾਉਣਾ ਚਾਹ ਰਹੇ ਆ, ਤੇ ਇਸ ਕਰਕੇ ਇਹਨਾਂ ਨਾਲ ਤਾਂ ਕੋਈ ਸਮਝੌਤਾ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇਹਨਾਂ ਨੇ ਪੰਜਾਬ ਦੇ ਨੌਜਵਾਨਾਂ ਨੂੰ ਝੂਠੇ ਕੇਸਾਂ 'ਚ ਅੰਦਰ ਡੱਕਿਆ ਹੋਇਆ, ਜਿਵੇਂ ਕਿ ਅੰਮ੍ਰਿਤਪਾਲ ਸਿੰਘ ਜੋ ਨਸ਼ਿਆਂ ਦੇ ਖਿਲਾਫ ਗੱਲ ਕਰਦਾ ਸੀ, ਉਹਦੇ ਹੋਰ ਸੰਗੀ ਸਾਥੀ ਸੀ, ਜਿਹੜਾ ਵੀ ਕੋਈ ਆਵਾਜ਼ ਚੁੱਕਦਾ ਉਹਨੂੰ ਚੁੱਕ ਕੇ ਇਹੋ ਜਿਹੇ ਕਾਲੇ ਕਾਨੂੰਨ ਲਾ ਕੇ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਜਿੱਤਣ ਤੋਂ ਬਾਅਦ 'ਚ ਵੀ ਨਹੀਂ ਬਾਹਰ ਕੱਢਿਆ ਜਾ ਰਿਹਾ, ਕਿਉਂਕਿ ਇਹਨਾਂ ਨੂੰ ਇਹ ਇਹੋ ਡਰ ਹੈ ਕਿ ਜੋ ਇਹ ਆਪਣੀ ਇੱਥੇ ਗੁੰਡਾਗਰਦੀ। ਹੁਣ ਤੇ ਇਹਨਾਂ ਦੀ ਪਾਰਟੀ 'ਚੋਂ ਵੀ ਬਹੁਤ ਵੱਡੇ ਪੱਧਰ ਤੇ ਆਵਾਜ਼ਾਂ ਉੱਠਣ ਲੱਗ ਪਈਆਂ ਕਿ ਇਹ ਜੋ ਦਿੱਲੀ ਵਾਲੇ ਸਾਡੇ ਕੋਲ ਕੀ ਕਰਾ ਰਹੇ ਆ, ਪੰਜਾਬ ਦੀ ਜਿਹੜੀ ਆਰਥਿਕਤਾ ਨੂੰ ਕਿੱਡੀ ਵੱਡੀ ਢਾਹ ਲੱਗ ਰਹੀ ਆ, ਕਿੰਨਾ ਕਰਜ਼ਾ ਵੱਧ ਰਿਹਾ। ਇਸ ਕਰਕੇ ਇਹ ਇਹਨਾਂ ਨਾਲ ਤੇ ਕੋਈ ਪੰਜਾਬ ਦੇ ਲੋਕ ਇਹਨਾਂ ਤੋਂ ਬਹੁਤ ਜਲਦੀ ਜਲਦੀ ਪਿੱਛਾ ਛੁਡਾਉਣਾ ਚਾਹ ਰਹੇ।
ਖਾਲਸਾ ਜੀ, ਭਾਈ ਸਾਹਿਬ ਦੀ ਤਰ੍ਹਾਂ ਸੋਨਮ ਵਾਂਗਚੁਕ ਤੇ ਐਨ ਐਸ ਏ ਲੱਗੀ ਆ, ਉਹਦੇ ਬਾਰੇ ਕੀ ਕਹੋਗੇ?
ਮੈਂ ਸੋਚਦਾ ਕਿ ਜਿਹੜਾ ਵੀ ਕੋਈ ਇਸ ਦੇਸ਼ 'ਚ ਆਪਣੇ ਖਿੱਤੇ ਲਈ, ਆਪਣੀ ਸਟੇਟ ਲਈ, ਆਪਣੇ ਲੋਕਾਂ ਲਈ ਆਵਾਜ਼ ਚੱਕਦਾ, ਆਪਣੇ ਹੱਕਾਂ ਲਈ ਕੋਈ ਗੱਲ ਕਰਦਾ, ਹੱਕ ਸੱਚ ਦੀ ਲੜਾਈ ਲੜਦਾ, ਉਹਦੇ ਉਹਨਾਂ ਵਾਸਤੇ ਇਹ ਕਾਲੇ ਕਾਨੂੰਨ ਹੈ, ਖਾਸ ਕਰਕੇ ਘੱਟ ਗਿਣਤੀਆਂ ਵਾਸਤੇ।
ਕਿਉਂਕਿ ਜੇ ਉਹਨੇ ਚੁੱਕੀ ਹੈ ਤਾਂ ਅਸੀਂ ਉਹਦਾ ਸਖਤ ਵਿਰੋਧ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਲੋਕਾਂ ਦੀ ਗੱਲ ਕਰਨ ਦਾ ਹੱਕ ਆ, ਆਪਣੇ ਲੋਕਾਂ ਦੇ, ਆਪਣੇ ਖਿੱਤੇ ਦੀ, ਆਪਣੇ ਰਾਜ ਦੀ ਜਿਹੜੀ ਵੱਧ ਅਧਿਕਾਰਾਂ ਦੀ ਜਿਹੜੀ ਲੜਾਈ ਆ ਉਹ ਮੰਗ ਰਹੇ ਆ, ਤੇ ਉਹ ਉਹਨਾਂ ਨੂੰ ਦਿੱਤੇ ਜਾਣੇ ਚਾਹੀਦੇ ਸੀ। ਪਰ ਉਹਨਾਂ ਦੇ ਉਹਨਾਂ ਦੀ ਆਵਾਜ਼ ਨੂੰ ਦਬਾਉਣ ਵਾਸਤੇ, ਉਹਨਾਂ ਨੂੰ ਡਰਾਉਣ ਵਾਸਤੇ ਉਹਨਾਂ ਤੇ ਐਨ ਐਸ ਏ ਲਾਉਣੀ ਜਿਹੜੀ ਕਿ ਬਹੁਤ ਇੱਕ ਮਨੁੱਖੀ ਅਧਿਕਾਰਾਂ ਦਾ ਵੀ ਬਹੁਤ ਵੱਡਾ ਘਾਣ ਆ, ਲੋਕਤੰਤਰ ਦਾ ਵੀ ਜਿਹੜੀ ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾਣਾ, ਇਹ ਇਹ ਵੀ ਬਹੁਤ ਵੱਡੀ ਜਿਹੜੀ ਹੈ ਕਿ ਗਲਤ ਗੱਲ ਆ। ਅਸੀਂ ਤਾਂ ਕਹਿੰਦੇ ਉਹਨਾਂ ਤੋਂ ਵੀ ਤੁਰੰਤ ਐਨ ਐਸ ਏ ਹਟਾਈ ਜਾਣੀ ਚਾਹੀਦੀ ਆ, ਉਹਨਾਂ ਨੂੰ ਆਪਣੇ ਉਹਨਾਂ ਦੇ ਲੋਕਾਂ ਦੀ ਗੱਲ ਸੁਣੀ ਜਾਣੀ ਚਾਹੀਦੀ।
ਤਰਨ ਤਾਰਨ ਦੀ ਚੋਣ ਲੜੋਗੇ ਜੀ?
ਹਾਂਜੀ ਹਾਂ, ਅਸੀਂ ਤਰਨ ਤਾਰਨ ਦੀ ਚੋਣ ਲੜਨ ਜਾ ਰਹੇ ਹਾਂ ਜੀ।
ਕੈਂਡੀਡੇਟ ਐਲਾਨ ਕੀਤਾ ਕੋਈ?
ਹਾਂਜੀ।
ਖਰਾਬ ਹੋ ਰਹੇ ਹੈ, ਪੰਜਾਬ ਨਸ਼ਿਆਂ 'ਚ ਘਿਰਿਆ ਜਾ ਰਿਹਾ, ਬੱਚਿਆਂ 'ਤੇ ਨਜਾਇਜ਼ ਪਰਚੇ ਹੋ ਰਹੇ ਹੈ, ਅਤੇ ਜੇ ਅਸੀਂ ਇਹਨਾਂ ਦੇ ਨਾਲ ਫਿਰ ਅੱਜ ਵੀ ਅਸੀਂ ਪੁਰਾਣੀਆਂ ਪਾਰਟੀਆਂ ਦਾ ਸਾਥ ਦੇਵਾਂਗੇ ਤਾਂ ਫਿਰ ਅਸੀਂ ਵੀ ਪੰਜਾਬ ਦੇ ਗੁਨਾਹਗਾਰ ਹੋਵਾਂਗੇ। ਇਸ ਲਈ ਭਾਈ ਸਾਹਿਬ ਦੀ ਜਿਹੜੀ ਸੋਚ ਹੈ ਭਾਈ ਅੰਮ੍ਰਿਤਪਾਲ ਜੀ ਦੀ ਬਹੁਤ ਵਧੀਆ ਹੈ ਅਤੇ ਇੱਕ ਲੀਹ ਦਿੱਤੀ ਹੈ। ਜਿਹੜੇ ਬੱਚਿਆਂ ਨੂੰ ਅਸੀਂ ਮਿਲੇ ਹੈ, ਅਸੀਂ ਇੱਧਰਲੀ ਸਾਈਡ 'ਤੇ ਚਲੋ ਥੋੜ੍ਹਾ ਘੱਟ ਹੈ, ਪਰ ਤਰਨ ਤਾਰਨ ਵੱਲ ਜਦੋਂ ਅਸੀਂ ਗਏ ਹੈ ਜਾਂ ਹੜ੍ਹਾਂ ਦੇ ਵਿੱਚ ਜਾ ਕੇ ਦੇਖਿਆ, ਜਿਹੜੀ ਇਹਨਾਂ ਨੇ ਸੇਵਾ ਨਿਭਾਈ ਹੈ ਬੜੀ ਅਹਿਮ ਸੀਗੀ। ਸਰਕਾਰਾਂ ਤੋਂ ਵੀ ਇਹੋ ਜਿਹਾ ਕੰਮ ਨਹੀਂ ਹੋਇਆ।
ਜਿਸ ਤਰ੍ਹਾਂ ਉਹਨਾਂ ਕਿਹਾ ਕਿ ਵੀ ਦੋ ਹਜ਼ਾਰ ਸਤਾਈ ਦੀ ਜਿਹੜੀ ਵਿਧਾਨ ਸਭਾ ਚੋਣਾਂ ਨੇ ਉਹ ਵੀ ਅਸੀਂ ਲੜਾਂਗੇ, ਜੇਕਰ ਸੰਗਰੂਰ ਤੋਂ ਜ਼ਿੰਮੇਵਾਰੀ ਮਿਲਦੀ ਹੈ, ਕਿ ਤੁਸੀਂ ਇਸ ਚੀਜ਼ ਨੂੰ ਲੈ ਕੇ ਤਿਆਰ?
ਨਹੀਂ, ਮੈਂ ਇਲੈਕਸ਼ਨ ਦਾ ਮੇਰਾ ਕੋਈ ਵਿਚਾਰ ਨਹੀਂ ਹੈਗਾ, ਮੇਰਾ ਸੇਵਾ ਦਾ ਵਿਚਾਰ ਹੈ ਅਤੇ ਸੇਵਾ ਕਰਕੇ ਆਇਆ। ਕਈ ਵਾਰੀ ਜ਼ਿਹਨ ਦੇ ਵਿੱਚ ਇਹ ਚੀਜ਼ਾਂ ਆਉਂਦੀਆਂ ਅਤੇ ਉਹ ਇਲੈਕਸ਼ਨ ਦਾ ਜਿੱਥੋਂ ਮਰਜ਼ੀ ਲੜ ਲੈਂਦੇ, ਉਹ ਕੋਈ ਮੇਰਾ ਇਹੋ ਜਿਹਾ ਵਿਚਾਰ ਨਹੀਂ ਹੈਗਾ। ਕੰਮ ਕਰਾਂਗੇ, ਪਾਰਟੀ ਨੂੰ ਚੰਗਾ ਲੱਗੂਗਾ ਅੱਗੇ ਦੇ ਸਕਦਾ, ਨਹੀਂ ਕੋਈ ਵੀ ਵਰਕਰ ਕੰਮ ਕਰੂਗਾ ਇਸ ਪਾਰਟੀ ਦੇ ਵਿੱਚ, ਮੈਂ ਉਮੀਦ ਰੱਖਦਾ ਵੀ ਇਹ ਜ਼ਰੂਰ ਹੋਊਗਾ ਕਿ ਜਿਹੜਾ ਕੰਮ ਕਰੂਗਾ ਉਹੀ ਅੱਗੇ ਇਲੈਕਸ਼ਨ ਲੜੂਗਾ।
ਠੀਕ। ਮਾੜਾ ਪਿੱਛੇ ਪਿੱਛੇ ਨੂੰ ਜੀ ਲੰਬੇ ਸ਼ਾਟ ਕਰ
ਥੋੜੀ ਬੜਾ ਪਿੱਛੇ ਪੁੱਤਰ।
ਹਲਕਾ ਵੀ ਤੁਸੀਂ ਨੀਚੇ ਇੱਕ ਮਿੰਟ ਜੀ ਖੜ੍ਹ ਜਾਓ, ਸ਼ਾਰਟ ਹੋ ਜਾਏ ਸਾਰੇ।
ਚਲੋ ਜੀ। ਹਾਂਜੀ ਵੀਰ ਜੀ, ਸਾਹਮਣੇ।
ਭੁਪਿੰਦਰ ਆ ਜਾ ਇੱਧਰ ਜੀ।
ਆਈ ਜੇ ਪੀ।
ਹਾਂਜੀ।
ਕੋਈ ਨਹੀਂ ਆਪਣੀ ਨਹੀਂ।
ਕਿਉਂਕਿ ਜਾਗਰੂਕਤਾ ਵੀ ਕੋਈ ਇਹਦੇ 'ਚ ਕੋਈ ਸਪੈਸ਼ਲ ਨਹੀਂ ਹੈਗੀ, ਬਹੁਤ ਹੀ ਇੱਕ ਸਾਦਾ ਜਿਹਾ ਫੰਡਾ, ਸਿੰਪਲ ਜਿਹਾ ਬੱਚਾ ਜਾਣੂ ਹੈ। ਸੋ ਸਿਰਫ ਜਾ ਕੇ ਇੱਕ ਆਪਣੇ ਆਪਣੇ ਪਿੰਡ 'ਚ ਇੱਕੋ ਗੱਲ ਲੋਕਾਂ ਦੇ ਵਿੱਚ ਜਾਗਰੂਕ ਕਰਨੀ ਹੈ ਵੀ ਸਾਨੂੰ ਇਹ ਦੱਸੋ ਵੀ ਭਾਈ ਸਾਹਿਬ ਦਾ ਕਸੂਰ ਕੀ ਹੈ। ਸੋਨੂੰ ਕੋਈ ਜ਼ਿਆਦਾ ਲੰਬੇ ਚੌੜੇ ਭਾਸ਼ਣ ਕਰਨ ਦੀ ਲੋੜ ਨਹੀਂ ਵੀ ਲਓ ਹੁਣ ਤੁਹਾਡੇ ਰੂਬਰੂ ਹੋਣਗੇ ਕਿਸਾਨ ਰੋਡ ਸੰਘਰਸ਼ ਕਮੇਟੀ ਪੰਜਾਬ ਦੇ ਪ੍ਰਧਾਨ ਜੀ ਸੁਖਦੇਵ ਸਿੰਘ ਜੀ ਢਿੱਲੋਂ, ਸਰਦਾਰ ਸੁਖਦੇਵ ਸਿੰਘ ਜੀ ਢਿੱਲੋਂ ਤੁਹਾਡੇ ਵਿੱਚ ਪੰਜ ਮਿੰਟ ਲਈ ਸਾਰਿਆਂ ਨਾਲ ਰੂਬਰੂ ਹੋਣਗੇ। ਸਰਦਾਰ ਸੁਖਦੇਵ ਸਿੰਘ ਜੀ ਢਿੱਲੋਂ।
ਕਿ ਅਸੀਂ ਉੱਨੀ ਸੌ ਵੀਹ ਤੋਂ ਇੱਕ ਬਹੁਤ ਵੱਡਾ ਘੋਲ ਲੜ ਰਹੇ ਹਾਂ ਕਿਸਾਨੀ ਦਾ। ਇਹ ਘੋਲ ਜਿਹੜਾ ਹੈ, ਇਹ ਨਿਰੋਲ ਕਿਸਾਨੀ ਮੰਗਾਂ ਲਈ, ਕਿਸਾਨੀ ਨੂੰ ਬਚਾਉਣ ਦੇ ਲਈ, ਕਿਸਾਨੀ ਨੂੰ ਆਪਣੇ ਪੈਰਾਂ ਤੇ ਖੜਾ ਕਰਨ ਲਈ ਲੜਿਆ ਜਾ ਰਿਹਾ ਹੈਗਾ। ਇਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਸਾਜ਼ਿਸ਼ ਹੈ, ਉਹ ਪੰਜਾਬ ਗੌਰਮੈਂਟ ਤੇ ਸੈਂਟਰ ਗੌਰਮੈਂਟ ਦੀ ਚੱਲ ਰਹੀ ਹੈ ਕਿ ਸਾਡੀਆਂ ਕੀਮਤੀ ਜ਼ਮੀਨਾਂ ਉਹ ਸੜਕਾਂ ਦੇ ਉਹ ਵੀ ਬਹੁਤ ਨਿਗੂਣਾ ਹੈਗਾ। ਹਾਜ਼ਰ ਸਾਥੀਓ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਆਪਾਂ ਸਾਰੇ ਪਿਛਲੇ ਪਚੱਤਰ ਸਾਲਾਂ ਤੋਂ ਇੱਕ ਚੀਜ਼ ਦੇਖ ਰਹੇ ਹਾਂ ਕਿ ਜਿੰਨੀਆਂ ਵੀ ਸਾਡੀਆਂ ਕਿਸੇ ਨੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਹੜ੍ਹ ਵਗਾ ਦਿੱਤਾ, ਕਿਸੇ ਨੇ ਪੰਜਾਬ ਦੇ ਵਿੱਚ ਆ ਕੇ ਸਾਡੇ ਨੌਜਵਾਨਾਂ ਤੇ, ਸਾਡੇ ਕਿਸਾਨਾਂ ਤੇ, ਬੇਕਸੂਰੇ ਲੋਕਾਂ ਤੇ ਝੂਠੇ ਪਰਚੇ ਦਰਜ ਕਰਾ ਦਿੱਤੇ ਤਾਂ ਕਿ ਉਹ ਪੰਜਾਬ ਦੇ ਹਿੱਤ ਦੀ ਕੋਈ ਗੱਲ ਨਾ ਕਰ ਸਕਣ। ਪਰ ਭਰਾਵੋ, ਫੇਰ ਵੀ ਕਿਤੋਂ ਨਾ ਕਿਤੋਂ ਕੋਈ ਆਸ ਦੀ ਕਿਰਨ ਉਗਦੀ ਹੈ, ਕੋਈ ਆਸ ਦੀ ਕਿਰਨ ਸਾਨੂੰ ਦਿਖਾਈ ਦਿੰਦੀ ਹੈ। ਅੱਜ ਉਹ ਆਸ ਦੀ ਕਿਰਨ ਸਾਨੂੰ ਦਿਖਾਈ ਦਿੱਤੀ ਹੈ ਵਾਰਸ ਪੰਜਾਬ ਦੇ ਨਾਂ ਦੀ, ਜੋ ਜਥੇਬੰਦੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਖੜੀ ਕੀਤੀ ਸੀ, ਜਿਨ੍ਹਾਂ ਦਾ ਇੱਕੋ ਇੱਕ ਮਕਸਦ ਸੀ ਕਿ ਪੰਜਾਬ ਦੀ ਕਿਸਾਨੀ ਨੂੰ, ਪੰਜਾਬ ਦੀ ਜਵਾਨੀ ਨੂੰ ਬਚਾਉਣਾ। ਔਰ ਉਹਨਾਂ ਨੇ ਪੰਜਾਬ ਦੀ ਜਵਾਨੀ ਨੂੰ ਇੱਕ ਸੰਦੇਸ਼ ਦਿੱਤਾ ਸੀ ਕਿ ਗੁਰੂ ਦੇ ਲੜ ਲੱਗੋ, ਨਸ਼ਿਆਂ ਤੋਂ ਦੂਰ ਰਹੋ ਤੇ ਆਪਣੀ ਕਿਸਾਨੀ ਦੀ ਸੇਵਾ ਕਰੋ। ਪਰ ਇਹ ਗੱਲਾਂ ਸਰਕਾਰ ਤੋਂ ਜਰੀਆਂ ਨਹੀਂ ਗਈਆਂ, ਇਹ ਗੱਲਾਂ ਉਹ ਰਵਾਇਤੀ ਪਾਰਟੀਆਂ ਤੋਂ ਜਰੀਆਂ ਨਹੀਂ ਗਈਆਂ ਤੇ ਉਹਨਾਂ ਨੇ ਇੱਕ ਝੂਠਾ ਜਿਹਾ ਕੇਸ ਬਣਾ ਕੇ ਐਨ ਐਸ ਏ ਦਾ।
ਇਹਨਾਂ ਦੀ ਆਪਣੀ ਪਾਰਟੀ ਅਕਾਲੀ ਦਲ ਫਤਿਹ ਸੀ। ਸਭ ਤੋਂ ਪਹਿਲਾਂ ਇਹਨਾਂ ਨੇ ਕਿਹਾ ਕਿ ਏਕਤਾ ਕਰਨ, ਸਾਰੀ ਪਾਰਟੀ ਇਹਨਾਂ ਨੇ ਬਾਪੂ ਤਰਸੇਮ ਸਿੰਘ ਜੀ ਦੀ ਝੋਲੀ ਵਿੱਚ ਪਾ ਦਿੱਤੀ ਵੀ ਕੌਮ 'ਚ ਏਕਤਾ ਹੋਣੀ ਜ਼ਰੂਰੀ ਆ। ਅਸੀਂ ਸਭ ਤੋਂ ਪਹਿਲਾਂ ਏਕਤਾ ਦਾ ਹੋਕਾ ਦਿੰਦੇ ਆ। ਅਸੀਂ ਸਮੂਹ ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ, ਜੇ ਕੌਮ ਦਾ, ਪੰਜਾਬ ਦਾ ਭਲਾ ਚਾਹੁੰਦੇ ਆ, ਅਸਲੀਅਤ ਭਲਾ ਚਾਹੁੰਦੇ ਆ, ਦਿਲੋਂ ਆਪਣੇ ਬੱਚਿਆਂ ਦੀ ਜਾਨ ਬਚਾਉਣੀ ਚਾਹੁੰਦੇ ਆ, ਆਪਣੇ ਬੱਚਿਆਂ ਨੂੰ ਨੌਕਰੀਆਂ ਤੇ ਲਾਉਣਾ ਚਾਹੁੰਦੇ ਆ, ਆਪਾਂ ਹਿਜਰਤ ਬਚਾਉਣੀ ਚਾਹੁੰਦੇ ਆ। ਬਾਹਰ ਦੇਖੋ, ਕੈਨੇਡਾ, ਅਮਰੀਕਾ ਜਾ ਰਹੇ ਨੇ ਬੱਚੇ ਆਪਣੇ, ਉੱਥੇ ਕਿਹੜਾ ਬਹੁਤ ਸੁੱਖੀਆਂ, ਵੀਹ ਵੀਹ ਪੱਚੀ ਪੱਚੀ ਲਾ ਕੇ, ਲੱਖ ਲਾ ਕੇ, ਉੱਥੇ ਵੀ ਬਹੁਤ ਬਦਤਰ ਬਦਤਰ ਹਾਲਾਤ ਬਣ ਚੁੱਕੇ ਨੇ। ਜਿਹੜੇ ਪਰਿਵਾਰ ਇੱਥੇ ਵਧੀਆ ਨੇ, ਉਹਨਾਂ ਦੇ ਬੱਚੇ ਉੱਥੇ ਵਧੀਆ। ਜਿਹੜੇ ਉਰੇ ਵੀਹ ਲੱਖ ਰੁਪਈਆ ਲਾ ਕੇ ਕੋਈ ਜ਼ਮੀਨ ਵੇਚ ਕੇ ਜਾਂਦਾ, ਕੋਈ ਘਰ ਵੇਚ ਕੇ ਜਾਂਦਾ, ਉਹਨਾਂ ਦੇ ਹਾਲਾਤ ਉੱਥੇ ਬਹੁਤ ਮਾੜੇ ਨੇ। ਆਪਾਂ ਸਭ ਦੇਖਦੇ ਆ। ਆਪਾਂ ਕੋਸ਼ਿਸ਼ ਕਰੀਏ ਵੀ ਸਾਡੇ ਬੱਚੇ ਇੱਥੇ ਰਾਜ ਕਰਨ, ਸਾਡੇ ਦੇਸ਼ ਦੇ ਵਿੱਚ, ਸਾਡੇ ਦੇਸ਼ ਪੰਜਾਬ ਦੇ ਵਿੱਚ ਰਾਜ ਕਰਨ। ਇੰਨੀਆਂ ਹੀ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਆਂ। ਕੋਈ ਵੱਧ ਘੱਟ ਸ਼ਬਦ ਬੋਲਿਆ ਗਿਆ ਹੋਵੇ ਤਾਂ ਸੰਗਤ ਬਖਸ਼ਣਯੋਗ ਹੈ। ਮੈਂ ਦੁਬਾਰਾ ਤੋਂ ਫੇਰ ਬਾਪੂ ਤਰਸੇਮ ਸਿੰਘ ਜੀ, ਜਸਕਰਨ ਸਿੰਘ ਜੀ, ਕਾਹਨ ਸਿੰਘ ਵਾਲਾ ਜਿੱਥੇ ਧੰਨਵਾਦ ਕਰਦਾ। ਐਡੇ ਆਪਦੇ ਰੁਝੇਵੇਂ ਭਰੇ ਸਮਿਆਂ ਦੇ ਵਿੱਚੋਂ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀ, ਇਹਨਾਂ ਨੇ ਸਮਾਂ ਕੱਢਿਆ। ਸਮੂਹ ਸੰਗਤ ਦਾ ਧੰਨਵਾਦ, ਜੇਜੀ ਜੀ ਦੀ ਸਾਰੀ ਟੀਮ ਤੇ ਇਹਨਾਂ ਦਾ ਅਸੀਂ ਆਪਣੀ ਪਾਰਟੀ ਵਿੱਚ ਆਉਣ ਤੇ ਜੀ ਆਇਆਂ welcome ਕਹਿੰਦੇ ਆ, ਤੇ ਜੋ ਪਾਰਟੀ ਇਹਨਾਂ ਨੂੰ ਬਹੁਤ ਸੇਵਾਦਾਰ ਨੇ, ਉਹ ਆਪਦੇ ਆਪ ਇਹਨਾਂ ਨੇ ਸਥਾਨ ਲੈ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।